ਬੇਸਿਕਲੀ 10 ਅਗਸਤ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਸ਼੍ਰੀ ਹਰਗੋਬਿੰਦਪੁਰ ਉਥੇ ਸਵੇਰੇ ਕਰੀਬਨ 7:30 ਵਜੇ ਇੱਕ ਸ਼ਹਿਰ ਦਾ ਨਾਮੀ ਜਿਹੜਾ ਫਾਈਨੈਂਸਰ ਹੈ ਸतीश ਕੁਮਾਰ ਜੀ ਉਹ ਆਪਣੀ ਮਾਰਨਿੰਗ ਵਾਕ ਕਰਕੇ ਆਪਣੇ ਘਰੇ ਜਾ ਰਹਾ ਸੀਗਾ ਐਂਡ ਜਉਂ ਹੀ ਉਹ ਐਂਟਰ ਕਰ ਰਹਾ ਸੀਗਾ ਘਰੇ ਉਸ ਤੇ ਉੱਤੇ ਗੋਲੀਆਂ ਚੱਲੀਆਂ 3 ਸ਼ਾਟਸ ਵੇਅਰ ਫਾਇਰਡ ਐਟ ਹਿਮ ਬਟ ਸਮਹਾਉ ਉਹਨੇ ਸਮਝਦਾਰੀ ਦਿਖਾ ਕੇ ਉਹ ਲੰਮੇ ਪੈ ਗਏ ਉਹਦੇ ਕਰਕੇ ਹੀ ਵਾਸ ਅਨਹਰਡ ਉਹਦੇ ਵਿੱਚ ਦੋ ਬੰਦੇ ਆਏ ਸੀਗੇ ਮੋਟਰਸਾਈਕਲ ਦੇ ਉੱਤੇ ਜਿਹੜੇ ਨਕਾਬ ਪੋਸ ਸੀਗੇ ਉਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ ਤਾਂ ਇਸ ਸੀਰੀਅਸ ਇਨਸੀਡੈਂਟ ਦੀ ਕੋਗਨਿਜ਼ੈਂਸ ਲੈ ਕੇ ਸਭ ਤੋਂ ਪਹਿਲਾਂ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦੇ ਵਿੱਚ ਪਰਚਾ ਦਰਜ ਹੋਇਆ ਇਹ ਪਰਚਾ ਅੰਡਰ ਸੈਕਸ਼ਨ 109 ਜਿਹੜਾ ਨਵਾਂ ਬੀਐਨਐਸ ਹੈ Uh, 61 ਸਬਸੈਕਸ਼ਨ 2 249 253 ਆਪ ਬੀ ਐਨ ਐਸ ਐਂਡ ਪੱਚੀ ਆਰਮਜ਼ ਐਕਟ ਦੇ ਤਹਿਤ ਪਰਚਾ ਦਰਜ ਹੋਇਆ ਇਸ ਤੋਂ ਬਾਅਦ ਇਸ ਜੁਰਮ ਦੀ سنگੀਨਤਾ ਨੂੰ ਦੇਖਦੇ ਹੋਏ ਅਸੀਂ ਟੀਮਜ਼ ਕਨਸਟੀਟਿਊਟ ਕਰਤੀਆਂ ਐਂਡ ਦਿਸ ਵਾਸ ਬੀਂਗ ਸੁਪਰਵਾਈਜ਼ਡ ਬਾਈ ਡੀ ਆਈ ਜੀ ਬਾਰਡਰ ਰੇਂਜ ਐਂਡ ਵੀ ਹੈਡ ਇਨਪੁਟਸ ਫਰਮ ਵਾਰਦੀ ਡੀ ਜੀ ਪੀ ਸਰ ਆਲਸੋ ਤਾਂ ਇਹਦੇ ਵਿੱਚ ਟੀਮਜ਼ ਬਣਾਈਆਂ ਗਈਆਂ ਐਂਡ ਜਿਹੜੀ ਟੀਮਸ ਇਵੈਂਚੁਅਲੀ ਦੇ ਟ੍ਰੇਸ ਦਾ ਕੇਸ ਇਹਦੇ ਵਿੱਚ ਕਮੈਂਡੇਬਲ ਐਂਡ ਟ੍ਰੈਮੈਂਡਸ ਵਰਕ ਵਾਸ ਡਨ ਬਾਈ ਜਿਹੜੇ ਸਾਡੇ ਦੋ ਡੀਐਸਪੀਜ਼ ਇੱਥੇ ਬੈਠੇ ਨੇ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਐਂਡ ਡੀਐਸਪੀ ਡੀ ਐਂਡ ਐਕਸਲੈਂਟ ਵਰਕ ਵਾਸ ਡਨ ਬਾਈ ਸੀਆਈ ਇਨਚਾਰਜ ਇੰਸਪੈਕਟਰ ਸੁਖਰਾਜ ਜਿਹੜੇ ਬਿਕਰਮ ਹੈਗੇ ਨੇ ਕੰਸਰਨਡ ਐਸਐਚਓ ਐਂਡ ਇਹਦੇ ਵਿੱਚ ਹਰਮੀਕ ਜਿਹੜੇ ਐਸਐਚਓ ਗੁਮਾਨ ਹੈ ਉਹਨਾਂ ਨੇ ਵੀ ਕੰਮ ਕਰਤਾ ਐਂਡ ਇੰਪੋਰਟੈਂਟਲੀ ਜਿਹੜੀ ਟੀਮ ਸਾਡੀ ਪਿੱਛੇ ਹੈ ਦੇ ਵਰਕਡ ਔਨ ਦਾ ਗਰਾਉਂਡ ਐਂਡ ਡਿਡ ਵੈਰੀ ਗੁੱਡ ਵਰਕ ਸੋ ਇਹਦੇ ਵਿੱਚ ਟੈਕਨੀਕਲ ਇਨਵੈਸਟੀਗੇਸ਼ਨ ਐਂਡ ਹਿਊਮਨ ਦਾ ਇਸਤੇਮਾਲ ਕਰਕੇ ਇਵੈਂਚੁਅਲੀ ਦਾ ਕੇਸ ਵਾਸ ਟ੍ਰੇਸਡ ਐਂਡ ਇਹਦੇ ਵਿੱਚ ਫਿਲਹਾਲ ਤਿੰਨ ਦੋਸ਼ੀ ਅਰੈਸਟ ਹੋਏ ਹੈ ਉਹਨਾਂ ਦਾ ਵੇਰਵਾ ਕੁਝ ਇਸ ਤਰ੍ਹਾਂ ਹੈ ਇਹਦੇ ਵਿੱਚ ਇੱਕ ਡਾਕਟਰ ਸਵਰਨ ਸਿੰਘ ਹੈ ਸਨ ਆਫ ਪ੍ਰੀਤਮ ਸਿੰਘ ਇਹ ਸ਼੍ਰੀ ਹਰਗੋਬਿੰਦ ਪੁਰਦਾਈ ਰੈਂਡ ਵਾਲਾ ਹੈ ਇਸ ਤੋਂ ਇਲਾਵਾ सुरेंद्रਜੀਤ ਸਿੰਘ ਹੈ ਸਨਾਫ ავਤਾਰ ਸਿੰਘ ਇਹ ਵੀ ਰੈসিডেন্ট ਆਫ ਸ਼੍ਰੀ ਹਰਗੋਬਿੰਦਪੁਰ ਹੈ ਐਂਡ ਇੱਕ ਮਨਜੀਤ ਸਿੰਘ ਹੈ ਰੈসিডেন্ট ਆਫ ਕਪੂਰਨਗਰ ਸੁਲਤਾਨਵਿਡ ਅੰਮ੍ਰਿਤਸਰ ਸੋ ਹੁਣ ਇਹ ਦੇ ਵਿੱਚ ਜਿਹੜਾ ਮੋਟਿਵ ਐਂਡ ਇਹਨਾਂ ਦਾ ਜਿਹੜਾ ਮੋਟਰਸ ਮੋਡਸ ਉਪਰੰਡੇ ਉਹ ਇਸ ਤਰ੍ਹਾਂ ਸੀਗਾ ਕਿ ਇਹਦੇ ਵਿੱਚ ਮੇਨ ਜਿਹੜਾ ਮਾਸਟਰਮਾਈਂਡ ਸੀਗਾ ਡਾਕਟਰ ਕਾਲੂ ਹੈਗਾ ਇਹਦੀ ਇੱਕ ਫਾਰਮੇਸੀ ਉੱਥੇ ਸ਼੍ਰੀ ਹਰਗੋਬਿੰਦਪੁਰ ਚ ਹੈਗੀ ਸੋ ਇਹਦਾ ਜਿਹੜਾ ਵਿਤਿਮ ਹੈ ਲੂੰਬਾਜੀ ਉਹਦੇ ਨਾਲ ਇਹਦੀ ਲੇਨ ਲੇਨ ਦੇਨ ਸੀਗਾ ਐਂਡ ਹੀ ఓర్ਡ ਹਿਮ ਅਰਾਊਂਡ 30 ਲੱਖ ਰੁਪੀਆ ਉਹ ਕਿਉਂਕਿ ਫਾਈਨਾਂਸ ਦਾ ਕੰਮ ਕਰਦੇ ਸੀਗੇ ਵਕਤ ਬੇਵਕਤ ਉਹਨੇ ਕਾਫੀ ਇਹਨੂੰ ਪੈਸੇ ਦਿੱਤੇ ਜਿਹੜਾ ਟੋਟਲ ਕਵਾਂਟਮ ਤਕਰੀਬਨ 30 ਲੱਖ ਰੁਪਿਆ ਬਣ ਗਿਆ ਸੋ ਇਹ ਜਿਹੜਾ ਫਾਈਨਾਂਸਰ ਸੀਗਾ ਹੁਣ ਇਹਦੇ ਕੋਲੋਂ ਪੈਸੇ ਵਾਪਸ ਮੰਗਦਾ ਪਿਆ ਸੀਗਾ ਤਾਂ ਇਹ ਜਿਹੜਾ ਮਾਸਟਰ ਮਾਈਂਡ ਹੈ ਇਹਦੇ ਵਿੱਚ ਡਾਕਟਰ ਕਾਲੂ ਉਹਨੇ ਆਪਣੇ ਇੱਕ ਦੋਸਤ सुरेंद्रਜੀਤ ਸਿੰਘ ਦੇ ਨਾਲ ਸਾਜ਼ਿਸ਼ ਰਚੀ ਕਿ ਆਪਾਂ ਇਹਨੂੰ ਖਤਮ ਕਰਦੇ ਹੈ ਸੋ ਦੈਟ ਜਿਹੜਾ ਪੈਸੇ ਦਾ ਰੋਲਾ ਹੈ ਉਹ ਮੁੱਕ ਜਾਊਗਾ ਇਨਸੀਡੈਂਟਲੀ ਇਹਦੇ ਵਿੱਚ ਜਿਹੜਾ ਡਾਕਟਰ ਕਾਲੋ ਹੈ ਉਹ ਵਿਕਟਿਮ ਦਾ ਕਰੀਬੀ ਦੋਸਤ ਹੈਗਾ ਐਂਡ ਇੰਟਰਸਟਿੰਗਲੀ ਜਦੋਂ ਇਹ ਪਰਚਾ ਦਰਜ ਹੋਇਆ ਤਾਂ ਜਿਹੜਾ ਇਹਦੇ ਵਿੱਚ ਵਿਕਟਿਮ ਹੈ ਮਿਸਟਰ ਲੂੰਬਾ ਇਹ ਜਿਹੜੇ ਡਾਕਟਰ ਕਾਲੋ ਹੈ ਉਹਦੇ ਉਹਨਾਂ ਦੇ ਨਾਲ ਥਾਣੇ ਆ ਕੇ ਚੱਲੇ ਤਾਂ ਫਿਰ ਪਰਚਾ ਦਰਜ ਹੋਇਆ ਹੀ ਅਕੰਪਨੀਡ ਹਿਮ ਟੂ ਦ ਪੁਲਿਸ ਸਟੇਸ਼ਨ ਐਂਡ ਇਨਸੀਡੈਂਟ ਤੋਂ ਪਹਿਲਾਂ ਇਹ ਜਿਹੜਾ ਹੈਗਾ ਇਹਦੇ ਵਿੱਚ ਵਿਕਟਮ ਮਿਸਟਰ ਲੂੰਬਾ ਇਹ ਉਹਦੀ ਦੁਕਾਨ ਤੇ ਬੈਠਾ ਸੀਗਾ ਉੱਥੇ ਇਹਨਾਂ ਨੇ ਇਕੱਠੀ ਚਾਹ ਪੀ ਲਈ ਐਂਡ ਉਸ ਤੋਂ ਬਾਅਦ ਹਮਲਾ ਹੋਇਆ ਹੁਣ ਕਾਂਸਪੀਰੇਸੀ ਦੇ ਵਿੱਚ ਇਹਨਾਂ ਨੇ ਇੱਕ ਰਿਸ਼ਤੇਦਾਰ ਹੀ ਜਿਹੜਾ ਹੈਗਾ ਇਹਦਾ ਡਾਕਟਰ ਕਾਲੋਂ ਦਾ ਅਮਰਤਸਰ ਦਾ ਉਹਨੂੰ ਰੋਪਨ ਕਰਤਾ ਐਂਡ ਉਹਨੇ ਗਾਂ ਸ਼ੂਟਰਸ ਜਿਹੜੇ ਹਾਇਰ ਕਰਤੇ ਸੋ ਸਾਜ਼ਿਸ਼ ਦੇ ਤਹਿਤ ਇਹ ਪਲਾਨ ਹੋਇਆ ਸੀਗਾ ਕਿ ਇਹਨੂੰ ਖਤਮ ਕਰਨ ਲਈ 1 ਲੱਖ ਰੁਪਏ ਦੀ ਜਿਹੜੀ ਅਮਾਉਂਟ ਹੈ ਉਹ ਉਹਨੂੰ ਦਿੱਤੀ ਜਾਊਗੀ ਉਦੇ ਵਿੱਚ ਕਰੀਬਨ 30000 ਰੁਪਏ ਆਲਰੇਡੀ ਇਨ ਐਡਵਾਂਸ ਡਿਪੋਜ਼ਿਟ ਹੋਏ ਉਹਨੂੰ ਗੂਗਲ ਪੇ ਕਰਤੇ ਸੀਗੇ ਡਾਕਟਰ ਕਾਲੂ ਨੇ ਉਹਨੂੰ ਕਰਤੇ ਸੀਗੇ ਸੋ ਉਸ ਤੋਂ ਬਾਅਦ ਕੀ ਹੋਇਆ ਕਿ ਉਹ ਦੋ ਜਿਹੜੇ ਸ਼ੂਟਰਸ ਹੈ ਉਹਨਾਂ ਨੂੰ ਹਾਇਰ ਕਰਕੇ ਇਹ ਜਿਹੜਾ ਅੰਮ੍ਰਿਤਸਰ ਦਾ ਬੰਦਾ ਹੈ ਉਹ ਉਹਨਾਂ ਨੂੰ ਇੱਥੇ ਲੈ ਕੇ ਆਇਆ ਸ੍ਰੀ ਹਰਗੋਬਿੰਦਪੁਰ ਉੱਥੇ ਰਕੀ ਹੋਈ ਉਹਨਾਂ ਨੇ ਸਾਰਾ ਉਹਨੂੰ ਦਿਖਾਤਾ ਕਰਕੁਰ ਕਿਥੇ ਹੈ ਐਂਡ ਦੈਨ ਉਹ ਥੱਲੇ ਉਤਰ ਕੇ ਇਹ ਫਿਰ ਆਏ ਐਂਡ ਜਦੋਂ ਆਪਣੀ ਕਾਰ ਵੜਾ ਸੀਗਾ ਉਦੋਂ ਇਹਨਾਂ ਨੇ ਗੋਲੀਆਂ ਚਲਾਈਆ ਉਸ ਬੰਦੇ ਤੇ ਇਸ ਨiyet ਦੇ ਨਾਲ ਕਿ ਉਹਨੂੰ ਖਤਮ ਕੀਤਾ ਜਾਵੇ ਬਟ ਫਾਰਚੂਨੇਟਲੀ ਦਿਸਵਰਡ ਐਂਡ ਇਹਦੇ ਵਿੱਚ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਆਫ ਦਾ ਕੇਸ ਜਿਹੜਾ ਮੋਟਰਸਾਈਕਲ ਦਿਸ ਮੋਟਰਸਾਈਕਲ ਤੇ ਉੱਤੇ ਇਹ ਤਿੰਨ ਬੰਦੇ ਅਮਰਦਸਰ ਤੋਂ ਸ਼੍ਰੀ ਹਰਗੋਬਿੰਦਪੁਰ ਆਏ ਸੀਗੇ ਉਹ ਰਿਕਵਰ ਹੋਇਆ ਇਸ ਤੋਂ ਇਲਾਵਾ ਆਫਟਰ ਦਾ ਇਨਸੀਡੈਂਟ ਇਹਨਾਂ ਨੂੰ ਇੱਕ ਅਰਤੀਗਾ ਕਾਰ ਦੇ ਵਿੱਚ ਬਟਾਲੇ ਤੱਕ ਉਹ ਛੱਡ ਕੇ ਆਇਆ ਸੀਗਾ ਜਿਹੜਾ ਸੁਰਿੰਦਰਜੀਤ ਹੈ ਤਾਂ ਉਹ ਵੀ ਅਸੀਂ ਰਿਕਵਰ ਕਰਤੀ ਐਂਡ ਦ ਸ਼ੂਟਰਸ ਦੇ ਆਰ ਯੈਟ ਟੂ ਬੀ ਅਰੈਸਟਡ ਬਟ ਇਹਦੇ ਵਿੱਚ ਸਾਰੇ ਸਾਡੇ ਜਿਹੜੇ ਐਫਰਟਸ ਚੱਲ ਰਹੇ ਨੇ ਤਾਂ ਉਹਨਾਂ ਨੂੰ ਵੀ ਅਸੀਂ ਛੇਤੀ ਕਾਬੂ ਕਰ ਲਵਾਂਗੇ ਸਰ ਇਹ ਤੇ ਤਿੰਨੇ ਸਾਜ਼ਿਸ਼ ਘਟਨਾ ਤੇ ਕਾਬੂ ਕਰ ਲਏ ਪਰ ਜਿਹੜੇ ਸ਼ੂਟਰ ਸੀ ਸਰ ਉਹਨਾਂ ਦੀ ਪਛਾਣ ਹੋ ਪਈ ਤੇ ਉਹ ਕਾਬੂ ਆਏ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤਾਂ ਉਹਦੇ ਵਿੱਚ ਲੀਡਸ ਹੈਗੀ ਆ ਆਈਡੈਂਟੀਫਿਕੇਸ਼ਨ ਹੋ ਗਈ ਹੈ ਐਂਡ ਵੀ ਆਰ ਵਰਕਿੰਗ ਔਨ ਥੈਟ ਹਾਂਜੀ ਉਹ ਸਾਰੀ ਡਿਟੇਲਸ ਹੈਗੀ ਬਟ ਹਜੇ ਬਿਕਾਜ਼ ਆਫ ਪ੍ਰੀਮੈਚੁਰ ਕੇਸ ਅਸੀਂ ਹਜੇ ਉਹ ਡਿਟੇਲਸ ਸ਼ੇਅਰ ਨਹੀਂ ਕਰ ਸਕਦੇ ਸਵਾਲ ਹੋਇਆ ਕੋਈ ਹਥਿਆਰ ਕਿਤਾਬ ਨਹੀਂ ਨਹੀਂ ਹਜੇ ਨਹੀਂ ਤਾਂ ਉਹ ਸ਼ੂਟਰਸ ਤੋਂ ਹੀ ਬਰਾਮਦ ਹੋਊਗਾ ਸਰ ਇਹ ਹਾਇਰ ਜਿਨ੍ਹਾਂ ਨੇ ਕੀਤੇ ਸੀਗੇ ਮਾਸਟਰਮਾਈਂਡ ਜਿਹੜੇ ਆ ਉਹ ਕਿਹੜੇ ਕਿਹੜੇ ਸੀਗੇ ਕਿਹੜੇ ਕਿਹੜੇ ਸੀਗੇ ਜਿਨ੍ਹਾਂ ਨੇ ਅੰਮ੍ਰਿਤਸਰ ਵਾਲਾ ਮਾਸਟਰਮਾਈਂਡ ਹੈ ਕਿ ਕਿਹਾ ਨਹੀਂ ਨਹੀਂ ਇਹਦਾ ਜਿਹੜਾ ਦੋਸਤ ਹੈ ਜਿਵੇਂ ਮੈਂ ਕਹਿ ਰਿਹਾ ਸੀਗਾ ਡਾਕਟਰ ਕਾਲੂ ਵਹੀ ਇਹਦਾ ਮਾਸਟਰਮਾਈਂਡ ਸੀਗਾ ਉਹਨੇ ਬੇਸਿਕਲੀ ਇਹਨੂੰ ਦੇਣੇ ਸੀਗੇ ਕਰੀਬਨ 3 ਲੱਖ ਰੁਪਏ ਉਹ ਨਹੀਂ ਉਦੀ ਬਦਦਾਨਤ ਉਹ ਬਦਨੀਤੀ ਸੀ ਕਿ ਉਹ ਨਹੀਂ ਦੇਣਾ ਚਾਹਣਾ ਸੀਗਾ ਉਸ ਬੇਸਿਸ ਤੇ ਫਿਰ ਉਹਨੇ ਇੱਕ ਬੰਦਾ ਹਾਇਰ ਕਰ ਲਿਆ ਉਹਦਾ ਰਿਸ਼ਤੇਦਾਰ ਹੀ ਸੀਗਾ ਅਮਰਤਸਰ ਦਾ ਉਹਨੇ ਗਾਂ ਦੋ ਸ਼ੂਟਰ ਹਾਇਰ ਕਰ ਲਏ ਐਂਡ ਇਸ ਤਰ੍ਹਾਂ ਇਹਨਾਂ ਨੇ ਇਹ ਸਾਜ਼ਿਸ਼ ਰਚ ਕੇ ਇਹ ਵਾਰਦਾਤ ਅੰਜਾਮ ਦਿੱਤੀ ਸਰ ਮੈਡੀਕਲ ਸਟੋਰ ਵਾਲਾ ਜਿਹੜਾ ਐ ਮਸੀ ਕਨੈਕਸ਼ਨ ਕਿਵੇਂ ਜੁੜਿਆ ਜਿਹੜਾ ਸਾਫ ਦਾ ਐਮਸੀ ਹੈ ਜਿਹੜਾ ਤੁਸੀਂ ਨਾਲ ਹੈ ਇਹਦਾ ਵਕਫਕਾਰ ਸੀਗਾ ਤਾਂ ਕਹेलो ਦੋਸਤ ਸੀਗਾ ਤਾਂ ਉਹਦੇ ਨਾਲ ਇਹਨਾਂ ਨੇ ਡਿਸਕਸ਼ਨ ਕਰ ਲਿਆ ਸਾਰਾ ਕੁਝ ਅਰ ਸਿਰ ਉਹਦਾ ਵੀ ਇੱਕ ਇਹਦੇ ਚ ਰੋਲ ਇੰਪੋਰਟੈਂਟ ਇਹ ਹੈ ਕਿ ਹੀ ਇਸ ਪਾਰਟ ਆਫ ਦਾ ਕਨਸਪੀਰੇਸੀ ਐਂਡ ਇਸ ਤੋਂ ਅਲਾਵਾ ਉਹਨੇ ਲੌਜਿਸਟਿਕਲ ਸਪੋਰਟ ਪ੍ਰੋਵਾਈਡ ਕਰਤਾ ਆਫਟਰ ਇਨਸੀਡੈਂਟ ਵਾਰਦਾਤ ਤੋਂ ਬਾਅਦ ਜਿਹੜੇ ਦੋ ਸ਼ੂਟਰ ਸੀਗੇ ਉਹਨੇ ਆਪਣੀ ਅਰਤੀਗਾ ਗੱਡੀ ਦੇ ਵਿੱਚ ਉਹਨਾਂ ਉਹਨਾਂ ਨੂੰ ਟ੍ਰਾਂਸਪੋਰਟ ਕਰਤਾ ਸਰ ਇਹ ਸ਼ੁਰੂਆਤ ਪਲੀਜ਼ ਇਹ ਨਹੀਂ ਦੱਸਿਓ ਕਿ ਜਿਵੇਂ ਮੈਡੀਕਲ ਸਟੋਰ ਵਾਲਾ ਪਰੇਸ਼ਾਨ ਸੀ ਪੈਸੇ ਲੈ ਹੋਏ ਆ ਪੈਸੇ ਗਨੇ ਬਟ ਐਮਸੀ ਦੇ ਨਾਲ ਉਹ ਕਿਹੜੀ ਗੱਲ ਕੀਤੀ ਉਹਨੇ ਅੱਗੇ ਕਿਹੜੀ ਗੱਲ ਝੋਰੀ ਤੱਕ ਸ਼ੂਟਰਾਂ ਤੱਕ ਪਹੁੰਚਾ ਨਹੀਂ ਇਹਦੇ ਵਿੱਚ ਇਹਨਾਂ ਨੇ ਜਿਹੜਾ ਇਹ ਐਮਸੀ ਹੈ ਉਹਦੇ ਨਾਲ ਇਹਨੇ ਆਪਣਾ ਸਾਰਾ ਕੁਝ ਸ਼ੇਅਰ ਕਰ ਲਿਆ ਉਸ ਤੋਂ ਬਾਅਦ ਉਹਦੇ 'ਚ ਇਹ ਕਨਕਲੂਜਨ ਆਈਡੀਆ ਸਰ ਕਿਹਦਾ ਸੀ ਕਿ ਚ ਟਿਕਾਣੇ ਲਾਣਾ ਹੈ ਕਿ ਧੰਕੀ ਲਾਣੀ ਹੈ ਡਾਕਟਰ ਕਾਲੂ ਦਾ ਹਾਂ ਦੇ ਡਿਡਨ ਜੁਆਇੰਟਲੀ ਉਹਦੇ ਨਾਲ ਜਿਹੜਾ ਐਮਸੀ ਦੇ ਨਾਲ ਫਿਰ ਦੇ ਰੋਪਟੇਨ ਜਿਹੜਾ ਮਨਜੀਤ ਸਿੰਘ ਹੈ ਜੀ ਅੱਛਾ ਸਰ ਇਹ ਸਿਰਫ ਡਰਾਮੇ ਵਾਸਤੇ ਕੁਝ ਆਈਡੀਆ ਸੀ ਕਿ ਜਾਂ ਵਗੈ ਸ਼ੂਟ ਕਰਨਾ ਹੈ ਵੇ ਸ਼ੂਟ ਹੀਆ ਤਾਂ ਉਹਦੀ ਚੰਗੀ ਕਿਸਮਤ ਸੀਗੀ ਸੰਭਵ ਉਹ ਤਾਂ ਸੀਸੀਟੀਵੀ ਫੁਟੇਜ ਵੀ ਹੈ ਤਾਂ ਉਹ ਲੰਮੀ ਪੈ ਗਿਆ that is how we survived 1 ਲੱਖ ਰੁਪਏ ਦੀ ਸੱਚੀ ਡੀਲ ਜਿਹੜੀ ਹੁਣ ਤੱਕ ਜਿਹੜੀ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ 1 ਲੱਖ ਰੁਪਏ ਦੇ ਵਿੱਚ ਹੋਇਆ ਸੀਗਾ ਇਨਫੈਕਟ ਉਹਦੇ ਵਿੱਚ 30000 ਰੁਪਏ ਜਿਹੜੇ ਹੈ ਉਹ ਟ੍ਰਾਂਸਫਰ ਵੀ ਹੋਏ ਹੈ